ਮੁਕਤਸਰ ਜ਼ਿਲ੍ਹੇ ਦੇ ਪਿੰਡ ਮਾਨਾ ਦੇ ਲੋਕ ਅਜੇ ਵੀ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਜੀ ਰਹੇ ਨੇ। 19 ਮਈ ਨੂੰ ਚੋਣਾਂ ਵਾਲੇ ਦਿਨ ਉਹਨਾਂ ਤੇ ਹੋਏ Punjab ਪੁਲਿਸ ਦੇ ਅੰਨ੍ਹੇ ਤਸ਼ੱਦਦ ਕਾਰਨ ਉਹ ਅਜੇ ਤੱਕ ਉਸ ਸਰਕਾਰ ਦੀ ਕਹਿਣੀ ਅਤੇ ਕਥਨੀ ਬਾਰੇ ਸੋਚ ਰਹੇ ਨੇ, ਜਿਹੜੀ ਸਰਕਾਰ ਦੇ ਆਗੂ ਕਦੇ ਪੁਲਿਸ ਵਧੀਕਿਆਂ ਦੀ ਗੱਲ ਕਰਦੇ ਸਨ। ਪਰ ਹੁਣ ਅਕਾਲੀ ਨਹੀਂ ਬਲਕਿ ਕਾਂਗਰਸੀ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਗਿਆ ਹੈ।
ਮੁੱਖ ਮੰਤਰੀ Parkash Singh Badal ਦੇ ਜੱਦੀ ਪਿੰਡ ਲੰਬੀ ਦੇ ਨੇੜਲੇ ਪਿੰਡ ਮਾਨਾ ਵਿੱਚ ਲੋਕ ਹਾਲੇ ਵੀ ਦਹਿਸ਼ਤ ਦੇ ਮਾਹੌਲ ਵਿੱਚ ਨੇ। 3500 ਲੋਕਾਂ ਦੀ ਆਬਾਦੀ ਵਾਲੇ ਇਸ ਪਿੰਡ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਲੋਕ ਡਰ ਅਤੇ ਸਹਿਮ ਦੇ ਮਾਹੌਲ ਵਿੱਚ ਜੀ ਰਹੇ ਨੇ। ਕਈਆਂ ਦੇ ਘਰਾਂ ਵਿੱਚ ਜਿੰਦਰੇ ਲੱਗੇ ਹੋਏ ਨੇ। ਦਰਅਸਲ 19 ਮਈ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਅਕਾਲੀ ਅਤੇ ਕਾਂਗਰਸੀ ਵਰਕਰਾਂ ਵਿਚਕਾਰ ਝੜਪ ਹੋ ਗਈ ਸੀ। ਬੂਥ ਲੁੱਟਣ ਆਏ ਅਕਾਲੀ ਵਰਕਰਾਂ ਨੂੰ ਜਦੋਂ ਕਾਂਗਰਸੀ ਵਰਕਰਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਗੋਲੀਬਾਰੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਨੇ ਵੀ 8 ਗੱਡੀਆਂ ਅੱਗ ਦੀ ਭੇਟਾ ਚੜ੍ਹਾ ਦਿੱਤੀਆਂ। ਪਰ ਬੂਥ ਲੁੱਟਣ ਆਏ ਅਕਾਲੀ ਵਰਕਰਾਂ ਖਿਲਾਫ ਕਾਰਵਾਈ ਕਰਨ ਦੀ ਥਾਂ ਪੁਲਿਸ ਨੇ ਇੱਕ ਪਾਸੜ ਕਾਰਵਾਈ ਕੀਤੀ ਅਤੇ 150 ਦੇ ਕਰੀਬ ਕਾਂਗਰਸੀ ਵਰਕਰਾਂ ਖਿਲਾਫ ਪਰਚੇ ਦਰਜ ਕਰ ਦਿੱਤੇ। ਹੁਣ ਇਹਨਾਂ ਵਰਕਰਾਂ ਦੀ ਭਾਲ ਵਿੱਚ ਮਾਨਾ ਪਿੰਡ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਨੇ।
They forcibly occupied the booths over here. They were balloting over there. And what happened over here is very unfortunate. But it is not only the Congress cadres. The whole of the village got irked by what had happened. Unfortunately, whatever took place, the torching of cars and vehicles, it took place because Badal's gundas had come over here and captured the booths. So this is a tale of not only Badal's village, this is a tale of whole of Punjab.
ਮਾਨਾ ਪਿੰਡ ਦੇ ਲੋਕ ਆਪਣੇ ਨਾਲ ਹੋਏ ਤਸ਼ੱਦਦ ਨੂੰ ਬਿਆਨ ਕਰਨ ਤੋਂ ਵੀ ਡਰ ਰਹੇ ਨੇ, ਪਰ ਉਹਨਾਂ ਨੂੰ ਸੁੱਖ ਦਾ ਸਾਹ ਉਦੋਂ ਆਇਆ ਜਦੋਂ Punjab ਕਾਂਗਰਸ ਦੇ ਪ੍ਰਧਾਨ Partap Singh Bajwa ਕਰੀਬ 10 ਵਿਧਾਇਕਾਂ ਸਣੇ ਇਹਨਾਂ ਦੀ ਸਾਰ ਲੈਣ ਲਈ ਪਿੰਡ ਮਾਨਾ ਪਹੁੰਚੇ। ਇਸ ਦੌਰਾਨ Partap Singh Bajwa ਨੇ ਕਾਂਗਰਸੀ ਵਰਕਰਾਂ ਅਤੇ ਆਗੂਆਂ ਨਾਲ ਪਿੰਡ ਬਾਦਲ ਤੋਂ ਪਿੰਡ ਮਾਨਾ ਤੱਕ ਪੈਦਲ ਮਾਰਚ ਕੀਤਾ ਅਤੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸੱਤਾਧਾਰੀ ਸਰਕਾਰ ਵੱਲੋਂ ਸਥਾਪਿਤ ਗੁੰਡਾ ਰਾਜ ਅਤੇ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਧੱਕੇਸ਼ਾਹੀਆਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ।
ਇਕੱਤਰਿਤ ਭਰਾਵਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕਿ ਤੁਹਾਡੀ ਹਰ ਲੜਾਈ ਜਿਹੜੀ ਹੈ, ਤੁਹਾਡੀ ਪਾਰਟੀ ਲੜੇਗੀ। ਮੈਂ ਵੀ ਤੁਹਾਡੇ ਵਿੱਚੋਂ ਹੀ ਇੱਕ ਵਰਕਰ ਦੀ ਹਸੀਅਤ ਦੇ ਵਿੱਚ ਉੱਠ ਕੇ ਅੱਜ ਪਾਰਟੀ ਦੀ ਵਾਗਡੋਰ ਉਹਨਾਂ ਨੇ ਮੇਰੇ ਹੱਥ 'ਚ ਦਿੱਤੀ ਹੈ। Parkash Singh Badal ਇਹ ਲੋਕਾਂ ਦੇ ਵਿੱਚ ਗਲਤਫਹਿਮੀ ਪਾ ਕੇ ਰਾਜ ਕਰਦਾ ਰਿਹਾ ਕਿ ਮੈਂ ਹਲੀਮੀ ਦਾ ਰਾਜ ਦੇਵਾਂਗਾ। ਇਹ ਗੱਲ ਕਹੀ ਸੀ ਕਿ ਮੈਂ ਹਲੀਮੀ ਦਾ ਰਾਜ ਦੇਵਾਂਗਾ, ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਥਾਪਿਤ ਕਰਾਂਗੇ। ਅੱਜ ਤੁਸੀਂ ਵੇਖੋ, ਇਹ ਮਹਾਰਾਜਾ ਰਣਜੀਤ ਸਿੰਘ ਦਾ ਨਹੀਂ, ਔਰੰਗਜ਼ੇਬ ਦਾ ਰਾਜ ਇੱਥੇ ਲੈ ਕੇ ਆਇਆ। ਮੈਂ ਇਹ ਗੱਲ ਆਖੀ ਸੀ ਅੱਗੇ ਵੀ ਕਿ ਸਹੀ ਮਾਇਨੇ ਦੇ ਵਿੱਚ ਔਰੰਗਜ਼ੇਬ ਦੀ ਰੂਹ ਅੱਜ ਸਾਹਿਬ Parkash Singh Badal ਦੇ ਵਿੱਚ ਜਿਹੜੀ ਹੈ, ਇਹ ਉਹਦੇ ਵਿੱਚ ਸ਼ਾਮਲ।
ਪ੍ਰਵੇਸ਼ ਕਰ ਗਈ ਹੈ।
ਸੱਤਾਧਾਰੀ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ Partap Singh Bajwa ਨੇ ਕਿਹਾ ਕਿ Punjab ਸਰਕਾਰ ਨੇ Punjab ਵਿੱਚ ਜੰਗਲ ਰਾਜ ਸਥਾਪਿਤ ਕੀਤਾ ਹੋਇਆ ਹੈ ਅਤੇ Punjab ਦਾ ਛੱਤੀਸਗੜ੍ਹ ਨਾਲੋਂ ਵੀ ਬੁਰਾ ਹਾਲ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਮੁੱਖ ਮੰਤਰੀ ਬਾਦਲ ਦੇ ਆਪਣੇ ਹਲਕੇ ਵਿੱਚ ਲੋਕ ਪੁਲਿਸ ਦੀ ਦਹਿਸ਼ਤ ਕਾਰਨ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ।
Complete lawlessness. There is no rule of the land. The whole of the police forces are subjugated. And there is complete jungle raj. This is even worse than Chhattisgarh. The condition of the people here. This is the very constituency of Parkash Singh Badal, and most of the villagers run away from here. They are all absconding for the last 10, 12 days. The police is not registering a case against outsiders who care. There were more than 200 outsiders. Some of the people were from his native village who are directly related to Parkash Singh Badal and Sukhbir Singh Badal.
ਇਸ ਦੌਰਾਨ ਬਹੁਤੇ ਸੀਨੀਅਰ ਕਾਂਗਰਸੀ ਆਗੂ ਗੈਰ ਹਾਜ਼ਰ ਰਹੇ। ਬੀਬੀ ਰਜਿੰਦਰ ਕੌਰ ਭੱਠਲ, ਸੁਨੀਲ ਕੁਮਾਰ ਜਾਖੜ, ਸ਼ਮਸ਼ੇਰ ਸਿੰਘ ਦੂਲੋ ਅਤੇ ਹੋਰ ਕਈ ਆਗੂ Partap Singh Bajwa ਨਾਲ ਨਹੀਂ ਆਏ। ਪਰ Partap Singh Bajwa ਨੇ ਕਾਂਗਰਸ ਵਿੱਚ ਕਿਸੇ ਤਰ੍ਹਾਂ ਦੀ ਫੁੱਟ ਜਾਂ ਧੜੇਬੰਦੀ ਸੰਬੰਧੀ ਪੁੱਛੇ ਸਵਾਲ ਤੇ ਚੁੱਪੀ ਧਾਰ ਲਈ। ਪਿੰਡ ਮਾਨਾ ਵਿੱਚ ਕਾਂਗਰਸੀ ਲੀਡਰਸ਼ਿਪ ਵੱਲੋਂ ਲਗਾਤਾਰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਜਾ ਰਿਹਾ ਹੈ, ਪਰ ਇਹ ਤਾਂ ਸਮਾਂ ਆਉਣ ਤੇ ਹੀ ਪਤਾ ਲੱਗੇਗਾ ਕਿ ਇਹਨਾਂ ਲੋਕਾਂ ਨੂੰ ਕਾਂਗਰਸ ਇਨਸਾਫ ਦਿਵਾਉਣ ਵਿੱਚ ਸਫਲ ਹੁੰਦੀ ਹੈ ਜਾਂ ਨਹੀਂ। ਮੁਕਤਸਰ ਤੋਂ ਆਸ਼ੀਸ਼ ਕਥੂਰੀਆ ਦੇ ਨਾਲ ਇੰਦਰਜੀਤ ਕੌਰ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।